ਕਰਦੇ ਪਏ ਆਪਾਂ ਹਨਾ ਮੰਨਤ ਹੋਣਾ ਨੂੰ, ਜਗਤੇਸ਼ਵਰ ਨੂੰ, ਗਗਨੇ ਨੂੰ ਮਿਸ ਕਰਦੇ ਪਏ ਆ ਬਾਈ, ਵੀਡੀਓ ਦੇਖਦੇ ਪਏ ਆ। ਚੁੱਕੋ, ਕਹਿੰਦੇ ਨਹੀਂ ਚੁੱਕ ਲਈ। ਖੁਸ਼ੀ ਨੇ ਕਿਹੜਾ ਖਾਣਾ ਪੀਸ? ਹਾਂ, ਰਸਗੁੱਲਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਲਓ ਬਈ, ਕਣਕ ਵੱਢ ਕੇ ਰੱਖ ਲਈ ਘਰੇ ਤੇ ਆ ਗਈਆਂ ਖੋਸੇ ਕੋਟਲੇ। ਕਿਵੇਂ ਆ?
ਵਧੀਆ।
ਸੈੱਟ ਆ?
ਹੋਰ
ਡੱਡੂ ਲੈ ਲਿਆ ਜਾਣ ਡੱਡੂ ਤੇ?
ਨਾ।
ਲਓ ਵੀ, ਮਗਰੋਂ ਮਗਰੋਂ ਕਾਫੀ ਕੰਮ ਡੈਡੀ ਨੇ ਵੀ ਕਰਾ ਲਿਆ ਆ, ਤਾਰ ਵੀ ਲਾਤੀ ਆ ਸਾਰੇ। ਇਹ ਵੀ ਸਾਡਾ ਪ੍ਰੋਸੈਸ ਸੀਗਾ, ਸਾਰੇ ਤਾਰ ਲੱਗ ਗਈ ਆ। ਤੇ ਇੱਧਰ ਤੁਹਾਨੂੰ ਦਿਖਾ ਦਿੰਨੇ ਆ ਟਾਈਲਾਂ, ਫਿਰ ਅਸੀਂ ਡਨ ਕਰ ਲਈਆਂ, ਟਾਈਲਾਂ ਲਾਤੀਆਂ, ਚਿਪਸ ਲਾਤੀਆਂ, ਹੁਣ ਰਗੜਾਈ ਸਾਡੀ ਬਾਕੀ ਰਹਿ ਗਈ, ਰਗੜਾਈ ਵਾਲਾ ਮਿਲਿਆ ਨਹੀਂਗਾ, ਸਾਰੀ ਚਿਪਸ ਭਰਤੀ ਆ। ਤੇ ਆਹ ਵੇਖ ਲਓ ਬੂਟੇ, ਆਹ ਲਾਤੀ ਕੋਬਰਾ ਤਾਰ, ਠੀਕ ਹੋ ਗਿਆ। ਆ ਬਦਾਮਾਂ ਦਾ ਬੂਟਾ ਬੜਾ ਤੁਰਿਆ ਬਈ, ਆਪਾਂ ਵੀ ਖੇਤ ਲਾਵਾਂਗੇ, ਕਾਫੀ ਜ਼ਿਆਦਾ ਵਧੀਆ ਤੁਰ ਪਿਆ। ਆ ਲਓ ਜੀ, ਇੱਧਰ ਲਾਤੀ ਸਾਰੇ, ਇੱਥੇ ਕੱਚਾ ਸੀ ਨਾ, ਹੁਣ ਟਾਇਲ ਲਾਤੀ ਸਾਰੇ। ਸੋ ਚਿਪਸ ਭਰਤੀ ਹੈ ਤੇ ਹੁਣ ਰਗੜਾਈ ਰਹਿ ਗਈ ਬਾਕੀ। ਸੋ ਆਹ ਤਾਰ ਵੀ ਲੱਗ ਗਈ ਕੰਪਲੀਟ, ਆ ਵੀ ਹੋ ਗਿਆ, ਤੇ ਉਹ ਸਟੀਲ ਦੀਆਂ ਪਾਈਪਾਂ ਵੀ ਲੱਗ ਗਈਆਂ, ਚੜ੍ਹਨਾ ਬਹੁਤ ਔਖਾ ਸੀ। ਇਧਰ ਕਲਰ ਵੀ ਰਹਿੰਦੇ ਸੀ ਬੂਹੇ ਬਾਰੀਆਂ ਨੂੰ, ਬਈਏ ਆਪਾਂ ਲਾ ਕੇ ਗਏ ਸੀ, ਇਹ ਵੀ ਡਨ ਹੋ ਗਏ। ਹਾਂਜੀ ਉਸਤਾਦ ਜੀ, ਕਿਵੇਂ ਲੱਗਦਾ ਹੁਣ ਸਮਾਂ? ਆ ਗ੍ਰੇ ਕਲਰ ਵਧੀਆ ਲੱਗਦਾ ਨਾ?
ਮੈਂ ਤਾਂ ਜੋੜੀਆਂ ਬਹੁਤ ਸੋਹਣੀਆਂ ਲੱਗੀ ਨੇ।
ਹੂੰ, ਵਧੀਆ ਬਣ ਗਈ ਆ ਚੀਜ਼, ਵਧੀਆ ਰੰਗ ਹੋ ਗਿਆ। ਅੰਦਰ ਤੁਹਾਨੂੰ ਬਾਅਦ ਚੋਂ ਵਿਖਾਉਂਦੇ ਹਾਂ, ਅਸੀਂ ਜਾਣਾ ਮੋਗੇ, ਆ ਕੇ ਦਿਖਾਉਂਦੇ ਹਾਂ। ਚਲੋ ਵੀ ਚੱਲੀਏ, ਚਲੋ ਚਲੋ ਚਲੋ।
ਸਮਾਨ ਚੁੱਕ ਲਈਏ।
ਤਿਆਰੀ ਕਰਨ ਲੱਗਿਆ ਤਾਂ ਡੈਡੀ ਜੀ ਚੱਲੇ ਹੁਣ ਵਾਪਸ ਗੋ ਟੂ Canda. ਸੋ ਹੁਣ ਹੋ ਗਈ ਗਰਮੀ ਜ਼ਿਆਦਾ, ਸਿਆਲ ਸਿਆਲ ਹੀ ਰਹਿੰਦੇ ਹੁੰਦੇ ਛੇ ਮਹੀਨੇ, ਤੇ ਹੁਣ ਕਰਤੀ ਵਾਪਸੀ। ਤੇ ਥੋੜਾ ਜਿਹਾ ਸਮਾਨ ਰਹਿੰਦਾ ਸੀ ਬਾਹਰ ਲਿਆਂਦਾ, ਸੋ ਉਹ ਲਿਆਉਣਾ ਸੀ ਕੁਛ ਹੋਰ ਵੀ, ਤੇ ਹੁਣ ਚੱਲਦੇ ਆ ਮੋਗੇ, ਕਿਉਂਕਿ ਟਾਈਮ ਮੇਰੇ ਕੋਲ ਵੀ ਖਿੱਚਵਾਂ ਹੀ ਸੀ। ਪਾਕਿਸਤਾਨੋਂ ਆ ਕੇ ਕਣਕ ਵੱਢੀ ਤੇ ਸਰੋਂ ਸਰੋਂ ਕੱਢੀ, ਤੇ ਹੁਣ ਇੱਧਰ ਆ ਗਏ ਆ, ਕਣਕ ਵੇਚਾਂਗੇ ਹੁਣ ਬਾਅਦ ਚੋਂ ਹੀ ਜਦੋਂ ਫ੍ਰੀ ਹੋ ਗਏ। ਪਹਿਲਾਂ ਇੱਧਰ ਵੀ ਤੋਰਾ ਤਰਾਈ ਕਰ ਦਈਏ। ਸੋ ਹੁਣ ਚੱਲਦੇ ਆ, ਆਜੋ ਮੋਗੇ ਸ਼ਹਿਰ, ਸਮਾਨ ਥੋੜਾ ਜਿਹਾ ਬਾਏ ਕਰਕੇ ਤੇ ਫਿਰ ਵਾਪਸ ਇੱਥੇ ਹੀ ਆ ਜਾਣਾ। ਕੰਮ ਕਾਫੀ ਕਰਤੇ ਡੈਡੀ ਨੇ ਇੱਥੇ, ਫਰਸ਼ ਫੁਰਸ਼ ਲਾਤੀ ਵਧੀਆ, ਪਟਾ ਕੇ ਦੁਬਾਰਾ ਉੱਚੀ ਕਰਾਤੀ ਆ ਸਾਹਮਣੇ, ਵਧੀਆ ਕੰਮ ਹੋ ਗਿਆ। ਚਲੋ ਆਜੋ ਉਸਤਾਦ ਜੀ, ਕਿਉਂਕਿ ਸਾਡੇ ਕੋਲੇ ਵੀ ਟਾਈਮ ਉਹੋ ਜਿਹਾ ਹੀ ਹੁੰਦਾ, ਸਾਰੇ ਬਿਜੀ ਹੁੰਦੇ ਆ। ਚੱਲੀਏ ਵੀ ਉਸਤਾਦ?
ਹਾਂਜੀ, ਚਲੋ।
ਚਲੋ ਮਿਲਦੇ ਆ ਤੁਹਾਨੂੰ ਮੋਗੇ ਜਾ ਕੇ। ਬੱਚਿਆਂ ਕੋਲ ਤਾਂ ਪਹਿਲਾਂ ਵੈਰਾਈਟੀ ਬਹੁਤ ਆ ਨਾ, ਇਸ ਵੇਲੇ ਵਧੀਆ। ਉਹ ਮੈਂ ਨਾ ਸ਼ਾਮ ਨੂੰ ਸ਼ਾਪਿੰਗ ਕਰਨੀ ਚਾਹੀਦੀ ਹੈ, ਵਿਹਲਾ ਹਨਾ ਕੰਮ ਜਮਾ ਓਕੇ ਆ ਜਮਾ। ਚਲੋ ਚਲੋ, ਕੈਨੇਡਾ ਵਾਲੇ ਬੈਗ ਲੈ ਕੇ। ਹਨੇਰਾ ਹੋ ਗਿਆ ਬਈ ਸਾਨੂੰ, ਭੱਜ ਭਜਾਈ ਚ ਕੁਛ ਖਾਧਾ ਵੀ ਨਹੀਂ। ਹੁਣ ਪੀਣ ਲੱਗੇ ਮਿਲਕ ਬਦਾਮ। ਕਿਵੇਂ ਹੈਪੀ, ਸਵਾਦ ਆ?
ਹਾਂਜੀ, ਟੇਸਟੀ ਆ।
ਹਾਂਜੀ।
ਲਓ ਜੀ, ਰਾਤ ਹੋ ਗਈ ਆ, ਬਾਹਰਲਿਆਂ ਦੇ ਕੰਮ ਵੀ ਇਹੋ ਜਿਹੇ ਹੁੰਦੇ ਆ ਬਾਈ। ਕੰਮ ਔਖਾ ਹੋ ਗਿਆ, ਉੱਧਰ ਗੱਡੀ ਅਸੀਂ ਭਰ ਲਈ ਆ, ਉਹ ਦਿਲ ਸਾਡਾ ਬੈਠਾ। ਚਲੋ ਹਜੇ ਪਹੁੰਚ ਕੇ ਹੋਰ ਪਾਸੇ। ਸ਼ਹਿਰ ਆਉਣਾ ਹੋਵੇ ਤਾਂ ਗਰਮੀ ਚ ਆਵੇ ਹਨਾ, ਧੁੱਪ 'ਚ ਕੋਈ ਨਹੀਂ ਨਿਕਲਦਾ, ਸਾਰੇ ਬਾਜ਼ਾਰ ਵਿਹਲੇ ਆ।
ਮੈਂ ਤਾਂ ਕੀ ਲੈ ਜਾਣਾ, ਤੂੰ ਲੱਸੀ ਨੀ ਪੀ
ਚੱਲ
ਆਹ ਤਾਂ ਚਾਹ ਪੱਤੀ ਜਿਹੜੀ ਤੈਨੂੰ ਵਧੀਆ ਨਹੀਂ ਪੰਜਾਬ ਦੀ।
ਲਓ ਵੀ ਮਿੱਤਰੋ, ਪੌੜੀ ਨੂੰ ਵੀ ਪੂਰੀ ਪਾਲਿਸ਼ ਹੋ ਗਈ ਆ, ਆਹ ਉੱਪਰ ਤੱਕ ਵਧੀਆ ਘੈਂਟ ਬਣ ਗਈ ਪੌੜੀ ਵੀ ਲੱਕੜ ਦੀ। ਪਾਲਿਸ਼ ਨਾਲ ਹੀ ਗੱਲਬਾਤ ਬਣਦੀ ਆ। ਹੁਣ ਲੱਕੜ ਲਾਉਣ ਤੋਂ ਬਾਅਦ ਪਾਲਿਸ਼ ਹੋ ਕੇ ਹੀ ਵਧੀਆ ਲੱਗੀ ਆ। ਆਹ ਦੇਖੋ, ਘੈਂਟ ਗੱਲਬਾਤ ਬਣ ਗਈ ਪੂਰੀ। ਚੱਕ ਦੇ ਹਲ, ਚੱਲੀ Canda ਹੈਂ। ਹੂੰ ਇਹ ਹੁਣ ਨਾ ਨਹੀਂ ਲਾਉਣਾ। ਉਧਰਲੇ ਪਾਸੇ ਆ ਜਾਓ, ਇੱਧਰ ਦੀ। ਲਓ ਜੀ, ਡੈਡੀ ਜੀ ਨੂੰ ਕਰਤੀ ਬਾਏ ਬਾਏ Canda ਨੂੰ, ਤੇ ਅਸੀਂ ਹੁਣ ਇੰਡੀਆ 'ਚ ਪੰਜਾਬ 'ਚ ਰਹਿੰਦੇ ਆ। ਸੋ ਅੱਜ ਹੈਗੀ ਆ ਚੌਵੀ ਤਰੀਕ, ਪੱਚੀ ਸਵੇਰ ਦੀ ਫਲਾਈਟ ਆ। ਬਾਕੀ ਗੱਡੀ ਆਪਣੀ ਪਰਸਨਲ ਹੀ ਹੁੰਦੀ ਆ, ਸਾਰੇ ਉਹਦੇ ਤੇ ਆਉਂਦੇ ਜਾਂਦੇ ਆ, ਨਾਲ ਨਹੀਂ ਜਾਣਾ ਪੈਂਦਾ। ਹਾਂਜੀ ਉਸਤਾਦ ਜੀ, ਕਿਵੇਂ ਹੋ?
ਬਸ ਠੀਕ ਹੈ, ਵਧੀਆ।
ਅੱਜ ਸਾਡਾ ਥੋੜਾ ਜਿਹਾ ਮੂਡ ਆਫ ਆ, ਹੋ ਹੀ ਜਾਂਦਾ ਹਨਾ। ਮੇਰਾ ਆਪਦਾ ਹੋ ਗਿਆ ਵੀ ਘਰ ਜਾ ਜਦੋਂ ਬਣਿਆ ਇੰਨਾ ਸੋਹਣਾ ਸਾਰਾ ਬਣਾਇਆ, ਸਾਰਾ ਕੰਮ ਡੈਡੀ ਕੰਪਲੀਟ ਕਰਾ ਕੇ ਗਿਆ, ਸਾਰਾ ਕੰਮ ਖਿੱਚਿਆ ਗਿਆ, ਤਾਰਾਂ ਤੂਰਾਂ ਲਵਾ ਕੇ, ਰੰਗ ਰੋਗਨ ਕਰਾ ਕੇ ਸਾਰਾ ਡਨ ਕਰ ਗਿਆ।
ਹੂੰ। ਹਾਂਜੀ, ਫਰਸ਼ ਵੀ ਲਵਾਤੇ।
ਫਰਸ਼ਾਂ ਫੁਰਸ਼ਾਂ ਸਭ ਲੱਗ ਗਈਆਂ, ਤੁਹਾਨੂੰ ਦਿਖਾਈ ਦਿੱਤੀਆਂ ਬਾਕੀ। ਤੇ ਹੁਣ ਘਰ ਨੂੰ ਜਦੋਂ ਲਾਉਣਾ ਹੁੰਦਾ ਨਾ ਲੋਕ, ਉਦੋਂ ਬੜਾ ਅਜੀਬ ਜਿਹਾ ਮੈਨੂੰ ਤਾਂ ਬਹੁਤ ਹੁੰਦਾ, ਬਾਕੀ ਬਈ ਹੁੰਦਾ ਸਾਰਿਆਂ ਨੂੰ ਹੀ ਆ ਹਨਾ।
ਉਹ ਦਿਲ ਜਿਹੇ ਨੂੰ ਕੁਛ ਹੁੰਦਾ।
ਜਦੋਂ ਘਰ ਨੂੰ ਲੋਕ ਲਾਉਣੇ ਜਾਂ ਖੁੱਲਿਆ ਘਰ ਹੁੰਦਾ ਉਦੋਂ ਵਧੀਆ ਲੱਗਦਾ ਨਾ।
ਹਾਂਜੀ।
ਬਾਕੀ ਹੁਣ ਚੱਲਦੇ ਆ, ਸ਼ਾਮ ਦੇ ਸੱਤ ਸਾਢੇ ਛੇ ਹੋ ਗਏ।
ਡੈਡੀ ਜੀ ਵੀ ਲੇਟ ਹੀ ਗਏ।
ਉਹ ਗਏ ਪੰਜ ਕੁ ਵਜੇ ਤੁਰੇ, ਹਾਂ ਪੰਜ ਵਜੇ ਪੂਰੇ ਤੁਰੇ ਆ ਘਰੋਂ।
ਸੋ ਹੁਣ ਚੱਲਦੇ ਹਾਂ ਅਸੀਂ ਵੀ ਸਾਰੇ ਪਿੰਡ ਨੂੰ। ਦਿਲ ਖੁਸ਼ ਨੇ ਕੱਲ ਨੂੰ ਜਾਣਾ ਸਕੂਲ। ਤੇ ਅੱਛਾ, ਬਿਨਾਂ ਬੈਗ ਤੋਂ ਇਹਨੂੰ ਆ ਗਿਆ ਮੈਸੇਜ।
ਪਰ ਮੈਂ ਬਿਨਾਂ ਬੈਗ ਤੋਂ, ਕਿਉਂਕਿ ਪਾਪਾ ਸਾਰਿਆਂ ਦੀ ਵਾਰੀ ਆਉਂਦੀ ਆ। ਹੁਣ ਮੇਰੀ ਨੰਦ ਜੂ, ਫਿਰ ਫਿਫਥ ਵਾਲਿਆਂ ਦੀ, ਫਿਰ ਸਿਕਸਥ ਵਾਲਿਆਂ ਦੀ।
ਹੂੰ ਅੱਛਾ, ਸਾਰਿਆਂ ਦੀ ਮਹੀਨੇ 'ਚ ਇੱਕ ਵਾਰੀ।
ਹਾਂਜੀ। ਹੁਣ ਨਹੀਂ, ਹੁਣ ਐ ਆ ਵੀ ਸਾਡੇ ਸਕੂਲ ਹੀ ਲਾਉਣਗੇ ਤਾਂ ਉਹਨਾਂ ਨੂੰ ਹੁੰਦਾ ਨਾ ਵੀ ਸਾਡੇ ਸਕੂਲ ਬਾਲਾ ਹੋ ਜੇ ਨਾ ਹਾਈ ਫਾਈ।
ਅੱਗੇ ਤਾਂ ਨਹੀਂ ਸੀ ਆਉਂਦਾ ਹੁੰਦਾ ਪਿਛਲੀਆਂ ਕਲਾਸਾਂ 'ਚ। ਕੀ ਲਾਉਣਗੇ?
ਨਹੀਂ, ਉਹ ਤਾਂ ਵੈਸੇ ਇੰਜੋਇਮੈਂਟ ਇੰਜੋਏ ਵੀ ਹੋ ਜਾਂਦਾ।
ਅੱਛਾ ਅੱਛਾ, ਵੈਸੇ ਹੁੰਦਾ ਇੱਕ ਇੰਜੋਇਮੈਂਟ, ਫ੍ਰੀ ਡੇ ਹੁੰਦਾ, ਫ੍ਰੀ ਡੇ।
ਹਾਂ, ਬਸ ਟਿਫਨ ਮੱਥਾ ਵੀ ਟਿਕਾਉਂਦੇ ਦਿੰਦੇ, ਗੁਰਦੁਆਰੇ ਲੈ ਜਾਂਦੇ ਆ।
ਅੱਛਾ, ਗੁਰੂ ਘਰੇ ਵੀ, ਉਹ ਵੀ ਚੰਗੀ ਗੱਲ ਆ। ਚਲੋ ਜੀ, ਹੁਣ ਚੱਲਦੇ ਆ ਘਰਾਂ ਨੂੰ, ਫਿਰ ਅੱਗੇ ਵੇਖਦੇ ਆ ਵਲੌਗ ਕੰਟੀਨਿਊ ਹੁੰਦਾ ਕਿ ਇੱਥੇ ਖਤਮ, ਉਹ ਰੱਬ ਜਾਣਦਾ। ਖੁਸ਼ ਦਿਲ ਵੀ ਸਾਡੀਆਂ ਗਈਆਂ ਵੀਰ ਕਹਿੰਦੀਆਂ ਵੀ ਅਸੀਂ ਤਾਂ ਅੱਜ ਮੈਕਡੋਨਲਡ ਖਾਣਾ, ਅੱਜ ਬਾਹਰਲਿਆਂ ਨੂੰ ਯਾਦ ਕਰਕੇ ਹੈ ਕਿ ਨਹੀਂ ਉਸਤਾਦ?
ਹਾਂਜੀ, ਬਹੁਤ ਜ਼ਿਆਦਾ ਕਰੀ ਜਾਂਦੇ।
ਲਓ ਜੀ, ਮੈਕਡੋਨਲਡ ਆ ਗਏ ਆ ਮੋਗੇ ਤੇ ਹੋ ਤਾਂ ਸਾਨੂੰ ਕਵੇਲਾ ਹੀ ਗਿਆ ਵੈਸੇ, ਹੁਣ ਖਾ ਕੇ ਜਾਂਦੇ ਆ। ਆਰਡਰ ਸਾਡਾ ਚਲੋ ਆ ਗਿਆ ਖੁਸ਼ ਦਾ ਆਰਡਰ।
ਹਾਂਜੀ
ਅੱਜ ਮਿਸ ਕਰਦੇ ਪਏ ਆਪਾਂ ਹਨਾ ਮੰਨਤ ਹੋਣਾ ਨੂੰ, ਜਗਤੇਸ਼ਵਰ ਨੂੰ, ਗਗਨੇ ਨੂੰ ਮਿਸ ਕਰਦੇ ਪਏ ਆ ਬਾਈ ਜੀ।
ਹਾਂਜੀ।
ਵੀਡੀਓ ਦੇਖਦੇ ਪਏ ਆ ਜੇਕਰ ਤੁਸੀਂ ਤੇ ਆਹ ਦੇਖੋ, ਤੁਸੀਂ ਮੈਕਡੋਨਲਡ ਤੇ ਬੈਠੇ, ਅਸੀਂ ਤੁਹਾਨੂੰ ਮਿਸ ਕਰ ਰਹੇ ਹਾਂ। ਇਧਰ ਮਾਸੀ ਮਿਸ ਕਰ ਰਹੇ ਹਾਂ।
ਤੁਹਾਡੀ ਬਹੁਤ ਯਾਦ ਆ ਰਹੀ ਵੀ ਉਹ ਨਾਲ ਖਾਂਦੇ ਹੁੰਦੇ ਸੀ, ਉਹਨਾਂ ਨਾਲ ਇੱਥੇ ਆਉਂਦੇ ਸੀ।
ਹਾਂ, ਸਹੀ ਸਹੀ ਗੱਲ ਹੋ ਗਈ। ਮੇਰਾ ਆਰਡਰ ਨਹੀਂ ਆਇਆ?
ਆਇਆ ਤੁਹਾਡਾ ਤੁਹਾਡਾ ਤੁਸੀਂ ਆ ਨਹੀਂ ਦੇਖਾ।
ਹਾਂ, ਮੇਰਾ ਹਾਂ। ਹੈਪੀ ਟੇਸਟੀ ਪੂਰਾ। ਚਲੋ ਨਾਲੇ ਦਿਲਪ੍ਰੀਤ ਦਾ ਸਾਡੇ ਦਾ ਜਨਮ ਦਿਨ ਹੋਰ ਹੈ, ਸੈਲੀਬ੍ਰੇਸ਼ਨ ਹੋ ਗਿਆ ਹਨਾ ਕਿ ਨਹੀਂ?
ਡੈਡੀ ਨਾ।
ਮੈਂ ਮੇਰੇ ਨਾਲ ਹੋ ਗਿਆ।
ਹਾਂਜੀ।
ਅੱਜ ਬਾਹਲਾ ਨਹੀਂ ਹੈਗਾ ਰਸ਼ ਜਿਹਾ, ਨਾਰਮਲ ਹੀ ਆ ਕੰਮ। ਹੂੰ ਉਸਤਾਦ ਸਾਡਾ ਸੀਗਾ ਸੈਡ, ਹੁਣ ਹੈਪੀ ਹੈਪੀ ਕਰਦਾ। ਠੀਕ ਹੋ ਗਿਆ, ਇਹਦੀ ਜੀਨ ਲਾ।
ਹਾਂਜੀ।
ਓਕੇ ਹੋ ਗਿਆ, ਹੋਰ ਕੁਝ ਮੰਗਾਉਣਾ? ਡਨ ਹੋ ਗਿਆ। ਚਲੋ ਤੁਸੀਂ
ਹਾਂਜੀ, ਡਨ।
ਆ ਲੈ ਲਓ।
ਟੇਸਟੀ ਪਕੌੜੇ।
ਫੁੱਲ
ਚੱਲ ਵੀ ਖੁਸ਼ ਆ, ਚੱਲ ਗਏ।
ਮਜ਼ਾ ਹੀ ਆ ਰਿਹਾ ਖਾ ਕੇ,
ਹਾਂ, ਰੌਣਕਾਂ ਸ਼ੌਣਕਾਂ। ਹਾਂ,
ਮਜ਼ਾ ਹੀ ਆ ਰਿਹਾ ਖਾ ਕੇ।
ਚਲੋ ਬੈਠੋ। ਲਓ ਵੀ ਮੋਗੇ 'ਚ ਬਣਦੀ ਘੈਂਟ ਗੱਲਬਾਤ, ਵਿਊ ਨਜ਼ਾਰਾ ਆ ਜਾਂਦਾ ਇੱਥੇ ਆ ਕੇ। ਚਲੋ ਜੀ ਉਸਤਾਦ ਜੀ, ਚੱਲੀਏ। ਚਲੋ ਬਈ, ਖਾ ਪੀ ਕੇ ਓਕੇ ਹੋ ਗਿਆ ਕੰਮ ਸਾਡਾ, ਕਿਉਂਕਿ ਜਾ ਕੇ ਕਿੱਥੇ ਸਾਡਾ ਉਸਤਾਦ ਰੋਟੀ ਬਣਾਉਂਦਾ ਹੈ।
ਹਾਂਜੀ।
ਮੈਂ ਤਾਂ ਹੋ ਗਿਆ ਪੂਰਾ ਫੁੱਲ, ਬੱਚੇ ਵੀ ਹੋ ਗਏ ਫੁੱਲ, ਤੇ ਹੁਣ ਚੱਲਦੇ ਆਂ ਘਰਾਂ ਨੂੰ ਤੇ ਕੱਲ ਨੂੰ ਕਰਾਂਗੇ ਵਲੌਗ ਕੰਟੀਨਿਊ।
ਫਿਰ ਜਾ ਕੇ ਸੌਂਦੇ ਆ।
ਜਾ ਕੇ ਹੁਣ ਤਾਂ ਸੌਣਾ ਬਸ।